ਲੋ ਜੀ, ਪ੍ਰਸ਼ਾਦ ਆਪਾਂ ਲੈ ਲਿਆ ਤੇ ਹੁਣ ਆਪਾਂ ਚੱਲਣ ਲੱਗਦੇ ਹਾਂ। ਇੱਥੋਂ ਨਿਕਲਦੇ ਹਾਂ Gurudwara Sahib ਚੋਂ, ਰਵਾਨਾ ਹੁੰਨੇ ਆ। ਤੇ ਬੰਦਾ ਥੋੜਾ ਜਿਹਾ ਸਾਡਾ ਇੱਕ ਢਿੱਲਾ ਹੈਗਾ, ਸਮਾਨ ਭੁੱਲ ਜਾਂਦਾ। ਪਹਿਲਾਂ ਚਾਰਜ ਚੂਰਜ ਕਮਰੇ 'ਚ ਭੁੱਲ ਆਇਆ ਸੀ, ਉਹ ਵੀ ਅਸੀਂ ਚੱਕ ਲਿਆਏ। ਬਾਅਦ 'ਚ ਕਹਿੰਦਾ ਚਾਬੀ ਕਿੱਥੇ ਸੀ ਉਹ, ਮੈਂ ਸਮਾਨ ਚੱਕ ਕੇ ਲਿਆਉਣਾ, ਉਹਦਾ ਅਸੀਂ ਚੱਕ ਲਿਆਏ। ਹਰੇਕ ਕਿਤੇ ਸਮਾਨ ਭੁੱਲ ਜਾਂਦਾ। ਸੰਗਤ ਬਹੁਤ ਆਉਂਦੀ ਆ, ਬਹੁਤ ਦੂਰੋਂ ਦੂਰੋਂ, ਅੰਗਰੇਜ਼। ਧੁੱਪ ਨਿਕਲਿਆ ਬਾਹਰ ਵੀ, ਦੇਖੋ ਮੌਸਮ। ਅੱਛਾ ਜੀ,
अभी हम जब जा रहे थे तो मैंने आपको देखा था।
ਓਕੇ ਜੀ, thank you.
भैया मेरे को भी ले लो अपने व्लॉग में।
आ जाओ, आगे आ जाओ। कहाँ से हो आप?
मैं पंजाब से, फगवाड़ा से।
फगवाड़ा से। अच्छा, और मिलके thank you.
हाँ जी, thank you.
Okay, और ठीक हो?
आपके चैनल का क्या नाम था, मैं भूल गया।
Sandeep chahal.
Okay, thank you.
ठीक है भाई।
ਦੁਬਾਰੇ ਬਣਾ ਦੀਆਂ ਫਿਰ ਜਾਂਦੇ ਅਸੀਂ।
हो गया, सब्सक्राइब मिल गया सिक्का, सब्सक्राइब मिल गया सी।
ਅੱਛਾ
कहना आपको देखा है मैं कहीं, वहां कहाँ से हो? कहना फगवाड़ा से, पंजाब से।
ਅੱਛਾ,
वहां thank you. हाँ, वापस ਵਾਪਸ।
ਨਾ ਤਾਂ ਚੱਲੇ ਹਾਂ
ਹਾਂਜੀ, Naina Devi ਕੋਸ਼ਿਸ਼ ਕਰਾਂਗੇ, ਪਹੁੰਚਾਂਗੇ ਹਨਾ। ਸੱਤ ਪਾਲਾ ਫੜੀ ਮੜਾ, ਮੈਂ ਪਾਣੀ ਪੀਣਾ ਯਾਰ।
ਉੱਥੇ ਦਰਸ਼ਨ ਕਰਕੇ ਫਿਰ ਪਾਣੀ ਪੀ ਲੈ। ਇਹ ਕਹਿੰਦਾ ਹੁਣ ਮੈਨੂੰ ਤੇਲ ਲੱਗੀ ਹੈ, ਪੀ ਲੈ ਬਾਈ। ਹੁਣ ਅਸੀਂ ਚੱਲੇ ਹਾਂ ਉੱਥੇ ਅਨੰਦਪੁਰ ਸਾਹਿਬ ਜਾ ਕੇ ਫਿਰ ਅਸੀਂ। ਉਰੇ ਤਾਂ ਗਰਮੀ ਵੀ ਹੈ, ਉਰੇ ਤੇਜ਼ ਬਹੁਤ ਲੱਗਦੀ ਹੈ, ਪਾਲਾ ਵੀ ਲੱਗਦਾ ਹੈ, ਦੋਨੇ ਰੰਗ ਹੀ ਨੇ ਉਰੇ।
ਹਾਂ,
ਹਾਂ,
ਹੱਥ ਬੋਤਲ ਤਾਂ ਨਹੀਂ ਭਰਨੀ?
ਬੋਤਲ ਭਰ ਲੈ ਬਾਈ। ਹੁਣ ਨਾ ਰਾਹ 'ਚ ਫਿਰ ਔਖਾ ਹੋ ਜਾਂਦਾ। ਇਹ ਗੁਰੂ ਦਾ ਮੰਦਰ ਹੈ ਨਾ
ਹੱਥ ਪਾਲ ਨਜ਼ਾਰਾ ਬਹੁਤ ਆਇਆ ਹਨਾ
ਪੂਰਾ।
ਭਰਾਵਾ,
ਹੁਣ ਗੱਲ ਕਰ, ਸਰਦਾ ਨਹੀਂ ਹੁਣ, ਜੀ ਤਾਂ ਕਰਦਾ ਨਹੀਂ ਜਾਣ ਨੂੰ।
ਆਨੰਦ ਆ ਗਿਆ। ਸਹੀ ਗੱਲ ਆ, ਸਰਦਾ ਨਹੀਂ ਨਹੀਂ ਉਰੇ ਦੋ ਚਾਰ ਦਿਨ ਰਹੇ ਨਾ ਬੰਦਾ।
ਥੋੜਾ ਜਿਹਾ ਚੱਕਰ ਵਗੈਰਾ, ਜੀ ਤਾਂ ਕਰਦਾ ਨਹੀਂ ਜਾਣ ਨੂੰ।
ਹਾਂ,
ਇੱਕ ਦਿਨ ਹੋਰ ਲਾਉਂਦੇ,
ਸਹੀ ਗੱਲ ਆ।
ਦੋ ਤਾਂ ਲਾਉਂਦੇ ਲਾਉਂਦੇ।
ਹੋਰ
ਆ ਮਜਬੂਰੀ ਆ ਥੋੜੀ ਜਿਹੀ, ਜੀ ਤਾਂ ਕਰਦਾ ਨਹੀਂ ਜਾਣ ਨੂੰ।
ਚਲੋ ਜੀ।
ਇਹੋ ਜਿਹਾ ਮੌਸਮ ਕਿੱਥੇ
ਹਾਂ, ਹੋਰ ਜੀ ਕਿੱਥੋਂ ਜਾਂਦਾ ਹੈ ਜੀ ਜੀ
ਉੱਥੇ ਜਾ ਕੇ ਪੁੜੀ ਨੂੰ ਜਾਵਾਂਗੇ। ਹੈਂ, ਹੁਣ ਆਪਾਂ ਮੰਡੀ
ਮੋਟਰਸਾਈਕਲ ਕੋਲੇ
ਹਾਂ ਉੱਪਰ ਆ। ਉੱਪਰਲੀ ਮੇਰੇ ਖਿਆਲ ਮੈਂ ਤੀਜੀ ਮੰਜ਼ਿਲ ਤੇ ਮੋਟਰਸਾਈਕਲ ਖੜਿਆ। ਉੱਪਰ ਜਾਵਾਂਗੇ,
ਬਹੁਤ ਉੱਚੇ ਮੋਟਰਸਾਈਕਲ ਖੜੇ ਆਪਣੇ, ਉਹ ਉੱਪਰ ਨੇ ਜਾਵਾਂ।
ਬਾਹਲਾ ਉੱਪਰ ਹੈ, ਬਾਹਲਾ ਉੱਪਰ ਲੈ ਗਏ,
ਹੋਰ
ਇੰਨਾ ਉੱਪਰ ਦਾ ਕੰਮ ਹੀ ਨਹੀਂ ਸੀ। ਆਦੇ ਉੱਪਰੋਂ ਗੱਡੀਆਂ ਆ ਰਹੀਆਂ ਨੇ, ਇਹ ਉੱਪਰੋਂ ਹੀ ਆ ਰਹੀਆਂ ਗੱਡੀਆਂ ਸਾਰੀਆਂ।
ਹਾਂ,
ਹਾਂ, ਹੁਣ ਅਸੀਂ ਹੌਲੀ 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 ਉਤਰਾਂਗੇ ਥੱਲੇ।
ਟ੍ਰੈਫਿਕ ਹੋ ਗਈ ਬਹੁਤ ਆ ਨਾ। ਉਹ ਸੁਨੇਹਾ ਕਿਹਾ ਸੀ ਲੰਘ ਜਾਓ, ਬਹੁਤ ਜ਼ਿਆਦਾ ਟ੍ਰੈਫਿਕ ਹੋ ਜੂ ਹੁਣ।
ਹਾਂ, ਉਹ ਮੈਂ ਆਖਿਆ ਸੀ ਉਦੋਂ, ਹਾਂ, ਮੈਂ ਕਿਹਾ ਤੁਰ ਪੋ, ਉਦੋਂ ਮੈਂ ਆਖਿਆ ਸੀਗਾ।
ਹੋਰ ਮੰਨੇ ਨਹੀਂ।
ਹਾਂ, ਹੁਣ ਜਿਹੜੀਆਂ ਉਰੋਂ ਗੱਡੀਆਂ ਚੱਲਣਗੀਆਂ
ਹਾਂ,
ਸਾਰੀਆਂ ਹੁਣ
ਰਸਤਾ ਬੜਾ ਖਰਾਬ ਆ, ਟ੍ਰੈਫਿਕ ਤਾਂ ਚੱਲ ਚੱਲ ਪਈ ਜਾਂਦੀ ਆ।
ਉੱਕਲੀਆਂ ਵਾਲੀਆਂ ਨੇ।
ਹੋਰ
ਹਾਂ, ਦੇਖੋ ਸਾਰੇ
ਚੱਲ ਕਿਹੜਾ ਕੱਟ ਦੇ ਸੱਤ ਭਲਾ।
ਤਿਆਰੀਆਂ ਨੇ। ਚੰਗਾ ਜੀ, ਫੇਰ ਮਿਲਦੇ ਆ ਅਗਲੇ ਬਲੌਗ ਤੇ।
ਲਓ ਜੀ, ਮੋਟਰਸਾਈਕਲ ਕਰ ਲਏ ਰੈਡੀ, ਕਰ ਲਏ ਸਾਫ਼, ਕਰ ਲਏ ਗਰਮ, ਤੇ ਹੁਣ ਮੁੰਡੇ ਚੱਲਣ ਲੱਗਿਆ ਨੀਚੇ ਨੂੰ ਰਵਾਨਾ Naina Devi ਵੱਲ। ਤੇ ਰਾਹ ਦੇ ਵਿੱਚ ਇੱਕ ਤੋਂ ਬਹੁਤ ਸੋਹਣੀਆਂ ਜਗ੍ਹਾਵਾਂ ਆਉਂਦੀਆਂ ਨੇ, ਉਹ ਤੁਹਾਨੂੰ ਦਿਖਾਵਾਂਗੇ ਆਪਾਂ। ਤੇ ਲਿਆ ਲਿਆ ਉਰੇ ਰੱਖ ਲਾ, ਉਰੇ ਲਿਆ ਉਰੇ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ, ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਚਲੋ ਬਈ, ਚਲੋ ਓਕੇ ਓਕੇ ਜੀ, ਮਿਲਦੇ ਆ ਸੰਗਤੋ। ਤੇ ਬਈ ਵਾਪਸ Naina Devi.
ਹਾਂਜੀ, ਅਸੀਂ ਮੰਡੀ ਗੁਰਦੁਆਰੇ ਕੋਲੇ ਪਹੁੰਚਣ ਵਾਲੇ ਆ ਤੇ ਗਰਮੀ ਬਹੁਤ ਜ਼ਿਆਦਾ ਹੈ। ਇੱਧਰ ਦੇਖੋ ਦਰਖਤ ਤਾਂ ਇੱਧਰ ਵੀ ਸਾਰੇ ਮੱਚੇ ਪਏ ਨੇ। ਐਤਕੀ ਟੈਂਪਰੇਚਰ ਵੀ ਉਰੇ ਪੈਂਤੀ ਚਾਲੀ ਦਾ ਹੀ ਆ, ਆਪਣੇ ਜਿੰਨਾ ਹੀ ਆ ਪੰਜਾਬ ਜਿੰਨਾ
ਹਾਂ,
ਹੈ।
ਓਏ ਅਗਲਾ ਕਹਿੰਦਾ ਪਹਾੜਾਂ ਤੇ ਘੁੰਮ ਕੇ ਆਵਾਂਗੇ।
ਅਗਲਾ ਕਹਿੰਦਾ ਘੁੰਮ ਕੇ ਆਵਾਂਗੇ, ਗਰਮੀ ਆ ਭਰਾਵੋ ਇੱਧਰ ਵੀ ਸਾਰੇ।
ਆ ਪਹਾੜਾਂ ਤੇ ਵੀ
ਕੱਲਾ manikaran Sahib ਮਾੜੀ ਜਿਹੀ ਉੱਪਰ ਜਮਾ ਸ਼ਾਂਤੀ ਆਉਂਦੀ ਆ।
ਯਾਰ ਇੱਥੇ ਤਾਂ ਅਜੇ ਆਪਾਂ ਨੂੰ ਹਵਾ ਲੱਗਦੀ ਹੈ, ਉਰੇ ਪਹਾੜ ਆ, ਓਟ ਹੈ, ਉਰੇ ਹਵਾ ਵੀ ਨਹੀਂ।
ਹਾਂ ਹਾਂ, ਆਹ ਦੇਖੋ ਦਰਖਤ ਸਾਰੇ ਮੱਚੇ ਪਏ ਨੇ। ਉੱਪਰੋਂ ਆ ਗਏ, ਉੱਪਰੋਂ ਸਾਰਾ manikaran Sahib ਤੱਕ ਕੋਈ ਉਹ ਨਹੀਂ ਹੈਗੀ।
ਉਹ ਚਲ ਆਇਆ ਮਨੀਕਰਨ ਸ਼ਾਂਤੀ ਹੈ,
ਮਣੀਕਰਨ ਮਾੜੀ ਹੀ ਸ਼ਾਂਤੀ ਆ ਵੈਸੇ, ਉਹ ਵੀ ਆਥਣ ਤੜਕੇ ਠੰਡ ਆ, ਉੱਥੇ ਵੀ ਆਥਣ ਤੜਕੀ ਆ।
ਨਹੀਂ ਤਾਂ ਕਿਤੇ ਨਹੀਂ।
ਸਤਪਾਲ
ਵਾਹ, ਉਹ ਵੀ ਤੜਕੇ ਤੜਕੇ ਦੀ ਇਕਤਾਲੀ ਆ ਬਈ, ਲੈ
ਇਕਤਾਲੀ ਲੈ, ਪੰਤਾਲੀ ਟੈਂਪਰੇਚਰ ਹੈ ਲੈ,
ਇਕਤਾਲੀ ਆ ਦੇ, ਇਕਤਾਲੀ ਹੈਗਾ ਆ ਦੇ।
ਕੀ ਕਰੂ ਬੰਦਾ।
ਇਹਦਾ
ਅਗਲਾ ਕਹਿੰਦਾ ਪਹਾੜਾਂ 'ਚ ਘੁੰਮ ਕੇ ਆਉਣੇ ਆ, ਛੁੱਟੀਆਂ ਨੇ ਹੈਂ। ਤੇ ਦੇਖ ਲਓ ਦਰਖਤ ਸਾਰੇ ਮੱਚੇ ਪਏ ਨੇ। ਉਹ ਦੇ ਝਰਨਾ ਹੈਗਾ, ਉਹ ਝਰਨੇ ਦੀ ਜਗ੍ਹਾ ਜਮਾ ਉਹ। ਉਹ ਤਾਂ ਐਂ ਲੱਗਦਾ ਜਿਵੇਂ ਕਈ ਸਾਲਾਂ ਤੋਂ ਪਾਣੀ ਨਹੀਂ ਮਿਲਿਆ ਹੁੰਦਾ ਝਰਨੇ ਨੂੰ। ਪੂਰੀ ਫੁੱਲ ਗਰਮੀ ਆ। ਹੁਣ ਅਸੀਂ ਮੰਡੀ ਗੁਰਦੁਆਰੇ ਕੋਲੇ ਪਹੁੰਚਣ ਵਾਲੇ ਆ, ਉੱਥੇ ਲੰਗਰ ਲੰਗਰ ਛਕਾਂਗੇ ਤੇ ਰੈਸਟ ਕਰਾਂਗੇ। ਗਰਮੀ ਬਹੁਤ ਜ਼ਿਆਦਾ, ਮੋਟਰਸਾਈਕਲ ਤੇ ਔਖਾ ਬਹੁਤ ਆ। ਗੱਡੀਆਂ ਗੁੱਡੀਆਂ ਵਾਲਾ ਤਾਂ ਠੀਕ ਆ ਸਿਸਟਮ, ਮੋਟਰਸਾਈਕਲ ਦਾ ਤਾਂ ਕੋਈ ਸਵਾਰੀ ਨਹੀਂ ਇਹੋ ਜਿਹੀ ਗਰਮੀ 'ਚ। ਅਸੀਂ ਤਾਂ ਗਲਤੀ ਕਰ ਲਈ ਵੀ ਚਲੋ ਮੱਥਾ ਤਾਂ ਵੈਸੇ ਟੇਕ ਲਿਆ, ਵਧੀਆ ਉੱਧਰ ਵਧੀਆ ਕਰਿਆ। ਵੈਸੇ ਸੜਕ ਬਹੁਤ ਖਰਾਬ ਆ ਇੱਧਰ manikaran Sahib ਕਨੀ। ਹੇਮਕੁੰਡ ਦਾ ਰਸਤਾ, ਹੇਮਕੁੰਡ ਇੱਥੇ ਸਾਡਾ ਬਸ ਸਬੱਬ ਨਹੀਂ ਬਣਿਆ ਉੱਧਰ ਜਾਣ ਦਾ, ਉੱਧਰ ਜਾਣਾ ਸੀ ਅਸੀਂ। ਤੇ ਹੋਰ ਬਾਹਲੀ ਗਰਮੀ ਆ,
ਗਰਮੀ ਬੜੀ ਹੈ, ਤੂੰ ਲਾ ਲਾ ਵੀ ਪੈਰ ਮੱਚਦੇ ਨੇ।
ਮੋਟਰਸਾਈਕਲ ਦੀ ਸਵਾਰੀ ਬਹੁਤ ਔਖੀ ਆ ਭਾਈ। ਪੈਰ ਮੱਚਦੇ ਆ, ਹੱਥ ਮੱਚਦੇ ਆ। ਆ ਦੇਖੋ ਹੱਥ ਲਾਲ ਹੋਇਆ ਪਿਆ।
ਲੈ ਲਾ ਲਓ, ਉਹ ਤਾਂ ਇਹਨਾਂ ਦਾ ਤਾਪਮਾਨ ਗੱਡੀਆਂ
ਹੋਰ
ਗਿਆਰਾਂ ਲੱਗਿਆ ਖੜਦਾ।
ਨਾ ਤਾਂ ਕਿਤੇ ਖੜ ਸਕਦੇ ਆ, ਫਿਰ ਸਫ਼ਰ ਨਹੀਂ ਮਿਟਦਾ। ਕਿਉਂ ਇੱਕ ਤਾਂ ਪਹਾੜਾਂ ਤੇ ਵੈਸੇ ਹੀ ਮੋਟਰਸਾਈਕਲ ਚਾਲੀ ਪੰਤਾਲੀ ਸਪੀਡ ਸੱਠ, ਵੱਧ ਤੋਂ ਵੱਧ ਹੱਦ ਪਚਵੰਜਾ ਸੱਠ ਬਸ, ਇਹ ਤੋਂ ਵੱਧ ਚੀਜ਼ ਟੱਕਰ ਨਹੀਂ ਸਕਦੇ। ਚਲੋ ਹੁਣ ਆਪਾਂ ਮੰਡੀ ਗੁਰਦੁਆਰੇ ਕੋਲ ਹੀ ਮਿਲਾਂਗੇ ਜਾ ਕੇ। ਹੁਣ ਸਾਡੇ ਬੰਦੇ ਪਿੱਛੇ ਰਹਿ ਗਏ, ਅਸੀਂ ਉਹਨਾਂ ਨੂੰ ਉਡੀਕ ਰਹੇ ਸੀਗੇ, ਅਸੀਂ ਅੱਗੇ ਲੰਘੇ ਸੀ ਜਾਮ ਜੇ ਤੋਂ।
ਹੋਰ
ਤੇ ਆਹ ਦੇਖ ਲਓ ਜਾਮ ਦੇਖੋ ਕਿੰਨਾ ਗਾ ਜਾਮ, ਬਹੁਤ ਵੱਡਾ ਜਾਮ ਲੱਗ ਜਾਂਦਾ।
ਇਹ ਆਇਆ ਵੀ
ਜਿਵੇਂ ਇੱਧਰੋਂ ਬੱਸ ਆ ਗਈ, ਇੱਧਰੋਂ ਬੱਸ ਆ ਗਈ, ਤਾਂ ਉਸੇ ਨੇ ਜਾਮ ਲਵਾ ਦੇਣਾ।
ਇਹ ਤਾਂ ਇੱਕ ਮਿੰਟ ਦਾ ਉਹ ਨਹੀਂ ਹੈਗਾ, ਇੱਕ ਮਿੰਟ ਦਾ
ਹਾਂ,
ਫਿਰ ਇੱਕ ਅੱਖ ਚਮਕ ਜੂ।
ਤੁਸੀਂ ਇੱਕ ਸਕਿੰਟ ਵੀ ਕੀ ਲੈ, ਆਹ ਦੇਖੋ ਵੀਡੀਓ ਬਣਾਉਂਦੇ ਬਣਾਉਂਦੇ ਹਜ਼ਾਰਾਂ ਗੱਡੀਆਂ ਲੰਘ ਗਈਆਂ।
ਜੇ ਇਹੀ ਹਾਲ ਰਿਹਾ ਮੈਨੂੰ ਲੱਗਦਾ ਜੇ ਇੱਥੋਂ ਦਰਖਤ ਮੱਚ ਕੇ ਸਮਝ ਲੈ ਮੈਂ ਫਨਾਹ ਹੋ ਜੂ।
ਹਾਂ ਸਹੀ ਗੱਲ ਆ।
ਪਾਣੀ ਇੱਥੋਂ ਹੀ ਆਉਣਾ, ਇੱਥੋਂ ਹੀ ਖਤਮ ਹੋਣਾ।
ਨਹੀਂ ਇਹ ਵੀ ਨਹੀਂ ਹੈਗਾ ਸਤਪਾਲ ਵੀ ਆਪਾਂ ਕਹਿ ਦਈਏ ਵੀ ਯਾਰ ਆਪਾਂ ਚੜ੍ਹਾਈ ਹਜੇ ਸ਼ੁਰੂ ਕਰੀ ਆ ਵੀ ਇੱਥੇ ਆ ਸਾਰੀ ਆ ਉੱਪਰ ਤੱਕ ਜਾ ਆਏ ਆਪਾਂ।
ਹਾਂ ਯਾਰ ਆਪਾਂ ਸਿਖਰੋਂ ਮੁੜਿਆ ਜਮਾ,
ਜਮਾ ਸਿਖਰ ਵੀ ਇਹੀ ਟੈਂਪਰੇਚਰ ਸੀਗਾ।
ਉੱਥੇ ਵੀ ਇਹੀ ਹਾਲ ਹੈ।
ਚਲੋ ਆ ਗਏ ਸਾਡੇ ਨਾਲ ਦੇ ਬੰਦੇ ਤੇ ਚੱਲਦੇ ਆ ਹੁਣ ਫਿਰ।
ਹੈਂ ਬਾਕੀ ਰੱਬ ਨੂੰ ਪਤਾ ਹੈ ਕੀ ਹੋਊਗਾ।
ਚੱਲ ਸਤਪਾਲ ਚੱਲ, ਚਲੋ ਜੀ ਮਿਲਦੇ ਆ।
ਚਲੋ ਜੀ ਫੇਰ ਮਿਲਾਂਗੇ।
ਹਾਂ ਵਾਹਿਗੁਰੂ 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 ਸ਼੍ਰੀ ਵਾਹਿਗੁਰੂ, ਧੰਨ ਗੁਰੂ ਨਾਨਕ ਦੇਵ ਜੀ ਵਾਹਿਗੁਰੂ। ਸ਼ਾਮ ਦੀ ਰਸ਼ਮਾ
ਦੇਖ ਲਓ ਕਿਵੇਂ ਚੱਕਦੇ ਹੋਣਗੇ ਬਾਬਾ ਜੀ ਹਨਾ।
ਹੁਣ ਕਿੱਡੀ ਵੱਡੀ ਹੈ ਨਾ ਯਾਰ, ਕਮਾਲ ਆ।
ਦੇਖ ਲਿਆ ਉਹ।
ਸਹੀ ਗੱਲ ਆ ਯਾਰ, ਧੰਨ ਸੀ।
ਸ਼ਰਾਬ ਤਾਂ ਹੈਗੀ ਆ, ਮੈਂ ਦੇਖਦੇ।
ਅਸੀਂ ਮੰਡੀ ਗੁਰਦੁਆਰਾ ਪਹੁੰਚ ਗਏ ਹਾਂ ਤੇ ਲੰਗਰ ਛਕ ਲਿਆ ਸੀ। ਇੱਧਰ ਹੈਗਾ ਗੁਰੂ ਕਾ ਲੰਗਰ, ਲੰਗਰ ਛਕ ਲਿਆ ਤੇ ਹੁਣ ਅਸੀਂ ਫੇਰ ਦੁਬਾਰਾ ਚੱਲਣ ਲੱਗੇ ਹਾਂ। ਗਰਮੀ ਬਹੁਤ ਆ, ਪੈਰ ਮੱਚਦੇ ਆ। ਇਹ ਆ ਗਿਆ ਇੱਧਰ ਦਰਬਾਰ ਸਾਹਿਬ, ਮੱਥਾ ਅਸੀਂ ਟੇਕ ਕੇ ਆਏ ਸੀਗੇ ਪਹਿਲਾਂ ਹੁਣ ਸਾਰ। ਇੱਧਰ ਆ ਗਈ ਪਾਰਕਿੰਗ, ਇੱਧਰ ਆ ਸਾਡੇ ਜੋੜੇ।
भाई इधर लेके आओ सब अपने।
ਹਾਂਜੀ ਅਸੀਂ ਪਹੁੰਚ ਗਏ Naina Devi
ਇਹਦੇ ਰਹਿਣ ਦਾ ਪੰਗਾ ਪੈ ਗਿਆ।
ਤੇ ਅਸੀਂ ਹੁਣੀ ਆ ਕੇ ਖੜੇ ਹਾਂ ਜੀ।
ਓ ਯਾਰ ਕਿੱਡੀ ਗੱਲ ਆ, ਸੌ ਸੌ ਰੁਪਏ ਦੀ ਕਮਰਾ ਲੈ ਲਓ।
ਤੇ ਟਾਈਮ ਕਿੰਨਾ ਹੋ ਗਿਆ ਯਾਰ?
ਪੰਜ ਵੱਜ ਕੇ ਸੋਲਾਂ ਮਿੰਟ।
ਪੰਜ ਵੱਜ ਕੇ ਸੋਲਾਂ ਮਿੰਟਾਂ ਤੇ ਪਹੁੰਚੇ ਹਾਂ ਅਸੀਂ। ਪੰਜ ਵਜੇ ਹੀ ਲਾ ਲਓ, ਹੋ ਗਏ ਦਸ ਕੁ ਮਿੰਟ ਸਾਨੂੰ ਆਇਆਂ ਨੂੰ। Naina Devi ਪਹੁੰਚ ਗਏ ਸੀ ਤੇ ਹੁਣ ਅਸੀਂ ਰਾਇ ਬਣਾਈ ਜਾਂਦੇ ਹਾਂ ਮੱਥਾ ਮੁੱਥਾ ਟੇਕ ਕੇ ਵੀ ਆਨੰਦਪੁਰ ਚੱਲੀਏ ਜਾਂ ਉਰੇ ਰੂਮ ਲੈਣੇ ਆ। ਆਹ ਰਾਇ ਬਣਾਉਣੇ ਆ ਹਜੇ ਤੇ ਫੇਰ ਦੱਸਦੇ ਆ ਤੁਹਾਨੂੰ ਕੀ ਬਣਦਾ।
ਮੋਟਰਸਾਈਕਲ ਅਸੀਂ ਕਿਰਾਏ ਜਮਾ, ਜਾਵਾਂਗੇ ਅਸੀਂ ਆਨੰਦਪੁਰ। ਤੇ ਹੁਣ ਅਸੀਂ ਮਾਤਾ Naina Devi ਦੇ ਉੱਪਰ ਮੱਥਾ ਟੇਕਣ ਜਾਂਦੇ ਹਾਂ। ਹਾਂ ਕੀ ਤੇਲ ਦੇਖਦੇ ਆ ਕੋਈ ਨਾ ਕੀ ਬਣਦਾ, ਤੇ ਮੱਥਾ ਟੇਕ ਕੇ ਫਿਰ ਜਾਵਾਂਗੇ ਆਨੰਦਪੁਰ। ਅਸੀਂ ਚੱਲ ਕੇ ਉੱਪਰ ਦਿਖਾਉਣਾ ਤੁਹਾਨੂੰ। ਹਾਂ
ਓਏ ਸੰਦੀਪ ਜੀ, ਪਲੀਜ਼ can me selfie.
ਖੜ ਜਾਓ, ਮੈਨੂੰ ਵੀਡੀਓ ਬਣਾ ਦੇ।
ਫੋਨ ਬੰਦ ਕਰ ਲੈ, ਪੁਲਿਸ ਵਾਲੇ ਖੜੇ ਆ। ਜਾ ਯਾਰ। ਹਾਂ ਸੰਦੀਪ, ਕਹਿੰਦੇ ਤੈਨੂੰ ਸਟੂਡੀਓ ਦੇ ਪੈਸੇ ਨੀ ਦਿੰਦੇ ਹੈਗੇ ਜੇ ਤੂੰ ਫੋਟੋ ਨਹੀਂ ਖਿੱਚਦਾ ਹੈਗਾ ਬੱਚਿਆਂ ਦੀ।
ਹੈਂ ਹੈਂ ਚੇ ਪਾਤਸ਼ਾਹ ਬਾਬਾ Naina Devi, ਕਿਆ ਬਾਤ ਹੈ, ਕਿਆ ਵਿਊ ਹੈ, ਵਿਊ। ਸੋ ਓਏ ਪਾਣੀ ਉਰੇ ਆ ਰੋ ਚਾਹ ਚ ਪਾ ਠੰਡਾ ਓਏ। ਆਹਾ ਓਏ ਕਰੋ ਦਰਸ਼ਨ ਮਾਤਾ Naina Devi. ਅੱਛਾ ਅੰਦਰ ਤਾਂ ਕੈਮਰਾ ਲਾਓ ਨਹੀਂ ਹੈਗਾ ਮੈਨੂੰ ਲੱਗਦਾ।
ਦਸ ਰੁਪਇਆ ਲੈਣਗੇ ਉਹ।
ਕੁਛ ਨਹੀਂ, ਬਸ ਬੌਂਦਲਿਆ ਫਿਰਦਾ, ਚਾਹ ਪੀ ਲੈ।
ਆਉਣ ਲੱਗ ਜੇ ਨੂੰ ਪਤਾ ਹੈ ਨਹੀਂ ਕਿੱਥੇ ਕਿਉਂ ਆਉਣਾ ਚਾਹੀਦਾ ਗਾ।
ਇੱਥੋਂ ਪਰਾਂ ਮੜੀ ਚੌੜੇ ਮੋੜ ਦੀ ਪਤਾ ਦੇ ਦੇਣਾ, ਕਾਫੀ ਬੜਾ ਕਰਨਾ ਫਿਰ।
ਇਧਰੋਂ ਹੀ ਜਿਉਣੇ ਮੋੜ ਤੋਂ ਛਾਲ ਮਾਰੀ ਸੀ ਇਧਰਲੀ ਸਾਈਡ।
ਹੂੰ
ਆ ਦਿਖਾ ਦੇ ਜੇ ਕਿਸੇ ਨਹੀਂ ਦਿਸਿਆ।
ਦਿਖਾਈ ਦੇ। ਮੱਥਾ ਟੇਕ ਲਿਆ ਜੀ ਆਪਾਂ ਤੇ ਹੁਣ ਅਸੀਂ ਚੱਲਣ ਲੱਗੇ ਆਂ।
ਇੱਥੋਂ ਨਹੀਂ ਮਾਰੀ ਜਿਉਣੇ ਮੋੜ ਛਾਲ।
ਜੈਨੀ ਚੋਰ ਦੀ ਗੁਫਾ,
ਵੜੋਗੇ ਵਿੱਚ?
ਗੁਫਾ ਕਾ ਦਰਸ਼ਨ ਰਸਤਾ
ਆ ਜਾਓ ਬਸ ਫਿਰ।
ਦੇਖ ਮੜਾ ਜਾ ਤਾਂ ਉਹ
ਤੂੰ ਬੱਲਿਆ ਵੀਡੀਓ ਬਣਾ।
ਖੜਤਾ ਜਾਓ, ਦੇਖ ਤਾਂ ਲਈਏ।
ਇੱਧਰ ਬਣਾ ਲਾ ਨਾ ਇਹਦੇ। ਸੱਤਰ ਫੁੱਟ ਲੰਮੀ ਹੈ ਬਈ।
ਹੂੰ ਹੈ ਕਿੱਥੋਂ ਦੀ ਰਸਤਾ? ਬੰਦ ਹੈ ਹਨਾ। ਕੀ ਗੁਫਾ, ਇਸ ਗੁਫਾ ਕੀ ਲੰਬਾਈ ਲਗਭਗ ਸੱਤਰ ਫੁੱਟ ਹੈ। ਕਿਰਪਾ ਆਪਣੀ ਬਾਰੀ ਆਨੇ ਕਾ ਇੰਤਜ਼ਾਰ ਕਰੇ। ਬੰਦ ਪੜੀ ਹੈ ਗੁਫਾ, ਪਈ ਆ ਬੰਦ ਮਿੱਤਰੋ। ਤੇ ਇੱਧਰ ਦਾ ਵਿਊ ਦੇਖੋ ਹੁਣ ਤੁਸੀਂ, ਕਿਆ ਬਾਤ ਹੈ।
ਇੱਥੋਂ ਛਾਲ ਮਾਰੀ ਦੀ ਉਹਨੇ,
ਇੱਥੋਂ ਥੋੜੀ ਮਾਰੀ ਸੀ।
ਉੱਥੋਂ।
ਹਾਂ, ਉੱਥੋਂ ਮਾਰੀ ਸੀ।
ਮਾਰੇ ਤਾਂ ਭੁੰਡਾ।
ਆਏ ਮੈਥੋਂ ਸੱਤ ਬਾਲ ਤੇ ਵਗ ਗਿਆ।
ਓਏ ਉਹ ਤਾਂ ਉਹੀ ਕਹਿ ਦਿੰਦੇ ਨੇ, ਉੱਥੋਂ ਥੋੜੀ ਮਾਰੀ ਆ ਯਾਰ।
ਮਾਰੀ ਐ। ਹੋਰ ਹੁਣ ਉਹੀ ਕਿਵੇਂ ਕਹਿ ਦੂ ਕੋਈ ਕਿੱਥੋਂ?
ਇੱਥੋਂ ਮਾਰੀ ਆ ਇਹਦੇ ਤੋਂ।
ਇੱਥੋਂ ਥੋੜੀ ਮਾਰੀ ਆ, ਲਕੋਲੇ ਆਏ ਹੁਣ ਜੇ ਪਤਾ ਹੀ ਹੁੰਦਾ ਹੁਣ
ਕੋਲੇ ਸੀ ਤੂੰ?
ਇੱਧਰ ਬਣਾ ਲਾ ਤੇਰੇ ਮਾਸਟਰ ਕਹਿੰਦੀ ਇੱਧਰ ਹੋ ਗਿਆ, ਇੱਧਰ ਵਗ ਜਾ ਭੈਣ ਜੋ ਇੱਥੇ ਵਗ ਜਾ।
ਲਿਖਿਆ ਹੋਇਆ ਉੱਥੇ।
ਉਹਦੇ ਤੈਨੂੰ ਵਧੀਆ ਵਧੀਆ ਵਿਊ ਦਿੰਦੇ ਹੋਏ ਆਪਸ ਚ।
ਉਹ ਕਿਆ ਬਾਤ ਹੈ ਓਏ।
ਇਹ ਆ ਗਏ ਜੀ ਆਪਣੀਆਂ ਲਿਫਟ।
ਇਹ ਤੇ ਲਈਏ ਝੂਟੇ ਓਏ।
ਕਈ ਵਾਰੀ ਜੀ ਥੱਲੋਂ ਕਈ ਵਾਰੀ ਬਜ਼ੁਰਗਾਂ ਤੋਂ ਨਹੀਂ ਆਇਆ ਜਾਂਦਾ ਕਿ ਉੱਪਰ ਮਾਤਾ ਦੇ ਦਰਸ਼ਨ ਕਰਨ ਵਾਸਤੇ, ਤਾਂ ਇਹਦੇ ਉੱਤੇ ਲੈ ਕੇ ਆਉਂਦੇ ਆ ਜੀ।
ਹਾਂ ਸਹੀ ਗੱਲ ਹੈ।
ਇਹ ਬਹੁਤ ਚੰਗੀ ਉਹ ਆ ਗਈ।
ਉਹ ਦੇਖੋ ਨੀਚੇ ਤੋਂ ਆਉਂਦੇ ਆ।
ਉਹ ਦੇਖੋ ਜੀ ਥੱਲੋਂ ਉਹ ਉੱਥੋਂ ਆਉਂਦੇ ਆ ਜਮਾ ਕੋਲਾਂ ਡੋਬੇ ਕੋਲੋਂ ਜੀ।
ਹੂੰ
ਬਸ ਜੀ ਬਾਬਾ ਭਲੀ ਕਰੇ, ਰੱਬ ਭਲੀ ਕਰੇ, ਕਰਤਾਰ ਨੀ ਹੈ।
ਸਹੀ ਗੱਲ ਹੈ। ਚੈੱਕ ਕਰੋ ਵਿਊ।
ਕਿੱਥੋਂ ਛਾਲ ਮਾਰੀ ਜਾਣੇ ਮੋੜਨੇ ਹੋਏ ਉਹ ਬੇ ਅਰੇ ਯਾਰ ਨੇ ਉੱਥੋਂ ਇੱਥੇ ਮਾਰੀ ਇੱਥੋਂ ਤਾਂ ਖਾਣ ਮਾਰੀ ਡਿੱਗਿਆ ਤਾਂ ਮਗਰ ਹੀ
ਹੱਥ ਪਲ ਉਹ ਪਹਾੜ ਕਿੰਨਾ ਲੰਮਾ ਹਨਾ ਓਏ।
ਕਹਿੰਦੀ ਪਿੱਛੇ ਮੁੜ ਕੇ ਦੇਖੀ ਇਸ ਤਰ੍ਹਾਂ ਯਾਰ ਕੱਬਾ ਸੀਗਾ ਕਾਹਨੂੰ
ਤੂੰ ਨਾ ਮਾਰੀਓ ਸਾਲਾ ਅਲੀ ਸ਼ੇਰਾਂ ਵਾਲਿਆ, ਤੂੰ ਨਾ ਮਾਰੀ।
ਉਹਦਾ ਡਿੱਗਾ
ਚੱਲੀਏ ਯਾਰ, ਛੱਡੋ ਖੜਾ।
ਮੈਂ ਤਾਂ ਕਾਹਨੂੰ ਮਾਰਦਾ।
ਚੱਕ ਪੜਤਾ ਵਿਆਹ ਸਾ।
ਫਿਲਮਾਂ ਵੀ ਦੋ।
ਉਹ ਬਣਾ ਉਹ ਦਰਿਆ ਦੀ।
ਗੁਫਾ ਤਾਂ ਦੇਖਣੀ ਸੀ ਯਾਰ, ਬੰਦ ਪਈ ਆ ਨਾ।
ਭਾਈ ਤੇ ਮੋਬਾਈਲ ਨਾ ਛੱਡਦੀ ਥੱਲੇ ਸੱਤ ਬਲ।
ਆਹਾ ਓਏ, ਇਹਦੀ ਮੂਰਤੀ ਮੈਨੂੰ ਲੱਗਦਾ ਇਹਦਾ ਹੋਰ ਹੈ ਸ਼- ਨਾ ਜਾਣੇ ਮੋੜਦੀ ਨਹੀਂ ਓਏ। ਚਲੋ ਵੀ ਮਿੱਤਰੋ, ਹੁਣ ਚੱਲਦੇ ਆਂ ਆਪਾਂ ਮੋਟਰਸਾਈਕਲਾਂ ਕੋਲੇ, ਫਿਰ ਚੱਲਾਂਗੇ ਅਨੰਦਪੁਰ ਸਾਹਿਬ ਤੇ ਫਿਰ ਰੂਮ ਲੈਨੇ ਆ ਤੇ ਕਰਦੇ ਆ ਰੈਸਟ। ਬਹੁਤ ਬਾਟ ਕੱਢਤੀ ਅੱਜ ਤੇ manikaran Sahib ਤੋਂ ਆਏ ਸੀ, ਦੇਖ ਲਓ। ਹਾਂ ਹਾਂ ਹਾਂ,
Bhikhi 'ਚ ਝੰਡਾ ਟੱਪਾ ਦਾ ਤੁਹਾਨੂੰ।
Naina Devi ਮੱਥਾ ਟੇਕ ਆਏ ਅਸੀਂ ਤੇ ਕੌਲਾਂ ਦੇ ਟੋਬੇ ਦੇ ਨੀਚੇ ਪਹੁੰਚਣ ਵਾਲੇ ਆ। ਇੱਥੇ ਮੌਸਮ ਸੀ ਅੱਛਾ, ਮੌਸਮ ਸੀ ਤਾਂ ਅਸੀਂ ਉਰੇ ਰੁਕ ਗਏ, ਫੋਟੋਆਂ ਖਿੱਚਣੀਆਂ ਨੇ ਮੁੰਡਾ ਕਹਿੰਦੇ।
ਅੱਛਾ ਕੀ ਅੱਛਾ ਹੁੰਦਾ ਏ,
ਅੱਛਾ ਅੱਛਾ, ਹਾਂ
ਸੋ ਇਹ ਬਿਊਟੀਫੁਲ।
ਹਾਂ, ਉਹ ਸੀ ਮਾਤਾ ਦਾ ਮੰਦਿਰ, ਦੇਖੋ
ਮਾਤਾ ਤਾਂ ਕਿੱਥੇ ਹੈਗੀ?
ਉਹ ਦੇ ਮੰਦਿਰ ਮਾਤਾ ਦਾ।
ਗੱਪ ਮਾਰੀ ਜਾਂਦਾ ਹੈਗਾ।
ਚੰਗਾ ਉਹ ਥੱਲੇ ਜਾ ਆਵਾਂ ਮੈਂ।
ਜਾ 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 ਆਓ।
ਹੈਲੋ, ਥੱਲੇ ਜਾ ਆਵਾਂ।
ਆ ਮੋਟਰਸਾਈਕਲ ਕਿਹੜੇ ਦਾ ਚੱਲੀ ਜਾਂਦਾ ਓਏ?